ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ ਹਾਂ News89 Punjab ਦੇ ਪੇਜ ਤੇ। ਆਪਾਂ ਇਸ ਟਾਈਮ ਲਾਈਵ ਹਾਂ। ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ, ਇਹ ਰਾਜਪੁਰਾ ਸ਼ਹਿਰ ਦੀਆਂ, ਜਿੱਥੇ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹੈ। ਟਾਊਨ ਦੇ ਵਿੱਚ ਵਿਕਾਸ ਤਾਂ ਹੋ ਰਿਹਾ, ਲੇਕਿਨ ਜਿਹੜੀ ਜਗ੍ਹਾ ਅਸੀਂ ਖੜੇ ਹਾਂ ਉਹ ਹੈਗਾ ਕਾਲਕਾ ਰੋਡ। ਕਾਲਕਾ ਰੋਡ ਤੇ ਖੜੇ ਹਾਂ ਅਸੀਂ ਤੇ ਕਾਲਕਾ ਰੋਡ ਤੇ ਤੁਹਾਨੂੰ ਦਿਖਾ ਰਹੇ ਹਾਂ। ਇਹ ਜੋ ਤੁਸੀਂ ਗੰਦਗੀ ਦੇ ਢੇਰ ਦੇਖ ਰਹੇ ਹੋ ਤੇ ਇਹ ਜਿਹੜੀ ਸੜਕ ਦੇਖ ਰਹੇ ਹੋ, ਇਹ ਓਵਰਬ੍ਰਿਜ ਜਿਹੜਾ ਟਾਊਨ ਨੂੰ ਪੁਰਾਣੇ ਰਾਜਪੁਰੇ ਦੇ ਨਾਲ ਜੋੜਦਾ ਹੈ, ਲੇਕਿਨ ਉਹਦੇ ਥੱਲੇ ਕਿਤੇ ਨਾ ਕਿਤੇ ਸੱਚਾਈ ਕੁਝ ਹੋਰ ਹੈ। ਇਹ ਤੁਸੀਂ ਦੇਖ ਸਕਦੇ ਹੋ, ਨਗਰ ਕੌਂਸਲ ਵੱਲੋਂ ਇੱਕ ਸਵੱਛ ਭਾਰਤ ਅਭਿਆਨ ਦਾ ਇੱਕ ਲੋਗੋ ਵੀ ਲੱਗਿਆ ਹੋਇਆ ਹੈ, ਮਹਾਤਮਾ ਗਾਂਧੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਲੱਗੀ ਹੋਈ ਹੈ। ਉਹਦੇ ਥੱਲੇ ਤੁਸੀਂ ਹਾਲ ਦੇਖ ਸਕਦੇ ਹੋ ਕਿ ਇਸ ਫੋਟੋ ਦੀ ਵੀ ਕਿੰਨੀ ਬੇਕਦਰੀ ਹੋ ਰਹੀ ਹੈ ਨਗਰ ਕੌਂਸਲ ਵੱਲੋਂ। ਤੇ ਉਰੇ ਸਾਡੇ ਨਾਲ ਲੋਕ ਖੜੇ ਆ, ਉਹ ਤੁਹਾਨੂੰ ਸੜਕ ਦਾ ਹਾਲ ਦਿਖਾਣਗੇ। ਆਪਾਂ ਨੂੰ ਪੁੱਛਦੇ ਆ ਵੀ ਕਿੰਨਾ ਕੁ ਟਾਈਮ ਹੋ ਗਿਆ ਇਹ ਸੜਕ ਨੂੰ ਬਣੇ ਹੋਏ ਤੇ ਕੀ ਕਿੰਨਾ ਕੁ ਬੁਰਾ ਹਾਲ ਹੁੰਦਾ ਜਦ ਉਰੇ ਬਾਰਿਸ਼ ਪੈ ਜਾਂਦੀ ਹੈ। ਸਾਡੇ ਨਾਲ ਮੈਂ ਕੈਮਰਾ ਮੈਂ ਪਰਸਨ ਨੂੰ ਕਹਾਂਗਾ ਇੱਕ ਵਾਰ ਦਿਖਾਣਗੇ ਕਿੰਨੇ ਲੋਕ ਜਿਹੜੇ ਦੁਕਾਨਦਾਰ ਉਰੇ ਪਰੇਸ਼ਾਨ ਹੈ, ਉਹ ਤੁਹਾਨੂੰ ਸਾਰੇ ਦਿਖਾਈ ਦੇ ਰਹੇ ਆ। ਇਸ ਟਾਈਮ ਅਸੀਂ ਤੁਹਾਨੂੰ ਲਾਈਵ ਕਵਰੇਜ ਦੇ ਵਿੱਚ ਦਿਖਾ ਰਹੇ ਹਾਂ। ਤੁਸੀਂ ਇਸ ਲਾਈਵ ਕਵਰੇਜ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਕਿਤੇ ਵੀ ਹੋਰ ਸਮੱਸਿਆ ਆਉਂਦੀ ਹੈ ਤਾਂ ਤੁਸੀਂ News89 ਨਾਲ ਡਾਇਰੈਕਟ ਜਿਹੜਾ ਹੈ ਸੰਪਰਕ ਕਰ ਸਕਦੇ ਹੋ। ਤੁਹਾਨੂੰ ਪਹਿਲਾਂ ਤਾਂ ਕੈਮਰਾਮੈਨ ਦਿਖਾਣਗੇ ਉਰੇ ਗੰਦਗੀ। ਇਹ ਗੰਦਗੀ ਦੇ ਢੇਰ ਤੁਸੀਂ ਇਹ ਐਂ ਲੱਗਦਾ ਕਿ ਜਿਸ ਤਰ੍ਹਾਂ ਉਰੇ ਕਈ ਦਿਨ ਤੋਂ ਸਫਾਈ ਨਹੀਂ ਹੋਈ। ਨਾਲ ਹੀ ਨਗਰ ਕੌਂਸਲ ਵੱਲੋਂ ਸਫਾਈ ਦੇ ਵੱਡੇ ਵੱਡੇ ਦਾਅਵੇ ਜਿਹੜੇ ਕੀਤੇ ਜਾਂਦੇ ਆ, ਉਹ ਸਾਹਮਣੇ ਨਜ਼ਰ ਆ ਰਹੇ ਹੈ। ਉਹਨਾਂ ਨੇ ਨਗਰ ਕੌਂਸਲ ਵੱਲੋਂ ਦੀਵਾਰ ਤੇ ਪ੍ਰਿੰਟਿੰਗ ਕਰਕੇ ਸਵੱਛ ਭਾਰਤ ਅਭਿਆਨ ਦਾ ਇੱਕ ਲੋਗੋ ਲੱਗਿਆ ਹੋਇਆ, ਜਿੱਥੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਵੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਉਰੇ ਜਿਹੜੇ ਲੋਕ, ਜਿਹੜੇ ਦੁਕਾਨਦਾਰ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ, ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ, ਉਹਨਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਗਰਾਊਂਡ ਜ਼ੀਰੋ ਤੋਂ ਆਖਿਰ ਜਿਹੜੇ ਲੋਕਾਂ ਦੀ ਸਮੱਸਿਆਵਾਂ ਕੀ ਹੈ, ਤਾਂ ਕਿ ਉਹਨਾਂ ਨੂੰ ਜਲਦੀ ਹੱਲ ਕੀਤਾ ਜਾ ਸਕੇ। ਸਾਡੇ ਨਾਲ ਮੌਜੂਦ ਹੈ ਭਾਜੀ, ਕਿਹੜੀ ਦੁਕਾਨ ਹੈ ਆਪਣੀ ਉਰੇ?
ਆਪਣੀ ਜੀ ਰੂਬੀ ਸੈਂਟਰੀ ਸਟੋਰ ਤੇ ਐਸਐਸ ਸਪੋਰਟਸ ਵੇਅਰ ਹੈ।
ਆਪਾਂ ਕਿਹੜੀ ਜਗ੍ਹਾ ਖੜੇ ਆ ਇਹ?
ਅ, ਇਸ ਟਾਈਮ ਬਿਲਕੁਲ ਦੁਕਾਨ ਦੇ ਅਮ, ਤਿੰਨ ਕੁ ਦੁਕਾਨਾਂ ਛੱਡ ਕੇ ਹੀ ਖੜੇ ਆ।
ਇਹ ਕਿਹੜੀ ਜਗ੍ਹਾ ਹੈ ਜੀ ਇਹ?
ਇਹ ਕਾਲਕਾ ਰੋਡ ਵੱਜਦੀ ਹੈ ਜੀ।
ਕਾਲਕਾ ਰੋਡ ਹੈ। ਤੁਹਾਨੂੰ ਕੀ ਸਮੱਸਿਆ ਆ ਰਹੀ ਹੈ, ਅਸਲੀ ਕੀ ਸਮੱਸਿਆ ਹੈ? ਕਿਉਂਕਿ ਸ਼ਹਿਰ ਦੇ ਵਿੱਚ ਤਾਂ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਹਨ, ਲਾਈਟਾਂ ਲੱਗ ਰਹੀਆਂ, ਸੜਕ ਫੁਆਰੇ ਲੱਗ ਰਹੇ ਹੈ, ਸੜਕਾਂ ਬਣ ਰਹੀਆਂ, ਉਰੇ ਤੁਹਾਨੂੰ ਕੀ ਦਿੱਕਤ ਹੈ?
ਦੇਖੋ ਜੀ, ਇਹ ਤਾਂ ਸਾਰੇ ਦਾਅਵੇ ਹੀ ਨੇ ਕਿ ਬਹੁਤ ਵਿਕਾਸ ਹੋ ਰਿਹਾ। ਬਾਕੀ ਸਾਡੀ ਇਹ ਜਿਹੜੀ ਮਾਰਕੀਟ ਹੈ, ਅਸੀਂ ਸਾਰੇ ਹੀ ਜਿੰਨੇ ਵੀ ਇੱਥੇ ਇਕੱਠੇ ਹੋਏ ਆ, ਸਾਰੇ ਹੀ ਮਾਰਕੀਟ ਦੇ ਵਿੱਚੋਂ ਦੁਕਾਨਦਾਰ ਤੇ ਹਾਲੇ ਤਾਂ ਮਹੱਲੇ ਨੂੰ ਨਹੀਂ ਸੱਦਿਆ, ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਤੁਸੀਂ ਆ ਗਏ ਹੋ। ਇੱਕਦਮ ਇਹ ਸਾਰੇ ਦੁਕਾਨਦਾਰ ਹੀ ਇਕੱਠੇ ਹੋਏ ਨੇ, ਜਿਹੜੇ ਕਿ ਸਾਰੇ ਸਮੱਸੇ ਸਮੱਸਿਆਵਾਂ ਨਾਲ ਹੀ ਘਿਰੇ ਹੋਏ ਨੇ। ਇਹ ਜਿਹੜੀ ਰੋਡ ਆ, ਹਾਲੇ ਤਾਂ ਥੋੜੀ ਜਿਹੀ ਬਰਸਾਤ ਪਈ ਹੈ। ਜਦੋਂ ਤੁਸੀਂ ਕਿਤੇ ਦੇਖ ਲਓ ਵੀ ਜੇ ਇਹ ਬਰਸਾਤ ਥੋੜੀ ਜਿਹੀ ਹੋਰ ਪੈ ਜਾਵੇ ਤੇ ਪਿੰਡਾਂ ਦੇ ਲੋਕ ਜਿਹੜੇ ਇੱਥੋਂ ਗੁਜ਼ਰਦੇ ਆ, ਸਾਡੀ ਤੇ ਡਿਊਟੀ ਲੱਗ ਜਾਂਦੀ ਹੈ ਕਿ ਉਹਨਾਂ ਨੂੰ ਡਿੱਗਦਿਆਂ ਨੂੰ ਚੁੱਕਣ ਤੇ, ਕਿਉਂਕਿ ਅੱਗੇ ਟੋਏ ਇੰਨੇ ਨੇ, ਬੁਰੇ ਹਾਲ ਬਾਂਕੇ ਦਿਹਾੜੇ, ਨਾ ਕੋਈ ਪਾਣੀ ਦੀ ਨਿਕਾਸੀ ਹੈ, ਇੰਨਾ ਚਿੱਕੜ, ਮੋਟੇ-ਮੋਟੇ ਟੋਏ ਹੋਣ ਕਰਕੇ ਪਾਣੀ ਦੇ ਵਿੱਚੋਂ ਟੋਏ ਨਜ਼ਰ ਨਹੀਂ ਆਉਂਦੇ ਤੇ ਲੋਕ ਜਿਹੜੇ ਨੇ ਉਹ ਇੱਥੇ ਪਿੱਛੇ ਲੇਡੀਜ਼ ਬੈਠੀਆਂ ਹੁੰਦੀਆਂ ਨੇ, ਉਹ ਗਿਰ ਜਾਂਦੀਆਂ ਨੇ। ਬੜੇ
ਤੁਹਾਡਾ ਐਮਸੀ ਐਮਸੀ ਕੌਣ ਹੈ? ਐਮਸੀ ਕੌਣ ਹੈ ਜਿਹਦੀ ਸਾਰੀ ਜ਼ਿੰਮੇਵਾਰੀ ਹੈ?
ਐਮਸੀ ਐਸ ਐਮ ਜਿਹੜੇ ਐਮਸੀ ਸੀਗੇ ਸਾਡੇ, ਉਹਨਾਂ ਦੀ ਡੈਥ ਹੋ ਗਈ ਹੈ, ਹਰਦੇਵ ਸਿੰਘ ਕੰਡੇਵਾਲਾ ਸੀਗੇ।
ਜੀ ਜੀ
ਤੇ ਬਾਕੀ ਪਹਿਲਾਂ ਜਿਹੜਾ ਇੱਧਰ ਕਾਂਗਰਸ ਵੱਲੋਂ ਕੱਢਦਾ ਉਹ ਅਮਰਜੀਤ ਹੈ, ਤੇ ਉਹ ਉਹ ਵਿਚਾਰਾ ਹਾਰ ਜਾਂਦਾ ਸੀ।
ਠੀਕ ਹੈ ਜੀ।
ਬਾਕੀ ਸਾਡੇ ਮੀਤ ਪ੍ਰਧਾਨ ਸੀਗੇ ਕਮੇਟੀ ਦੇ ਜਿਹੜੇ ਕਿ ਅਮਨਦੀਪ ਨਾਗੀ।
ਇਹ ਕਿੰਨੇ ਕੁ ਟਾਈਮ ਤੋਂ ਜਿਹੜੀ ਇਹ ਸਮੱਸਿਆ ਚੱਲਦੀ ਆ ਰਹੀ ਹੈ ਜੀ?
ਇਹ ਤਕਰੀਬਨ ਅਸੀਂ ਤਾਂ ਮੇਰੇ ਖਿਆਲ ਦੇ ਵਿੱਚ ਤਾਂ ਪੰਦਰਾਂ ਵੀਹ ਸਾਲ ਹੀ ਹੋ ਚੱਲੇ ਜਦੋਂ ਦੇ ਅਸੀਂ ਇੱਥੇ ਆਏ ਹਾਂ।
ਤੁਸੀਂ ਕਦੀ ਇਕੱਠੇ ਹੋ ਕੇ ਨਗਰ ਕੌਂਸਲ ਗਏ ਹੋਣ ਜਾਂ ਸ਼ਹਿਰ ਦੇ ਐਮਐਲਏ ਸਾਹਿਬ ਨੂੰ ਮਿਲੇ ਹੋਣ?
ਅਸੀਂ ਬਹੁਤ ਵਾਰੀ,
ਕਿਉਂਕਿ ਐਮਐਲਏ ਸਾਹਿਬ ਵੱਡੇ ਵੱਡੇ ਕੰਮ ਕਰਵਾ ਰਹੇ ਸ਼ਹਿਰ ਦੇ ਵਿੱਚ, ਟਾਊਨ ਦੀ ਨੁਹਾਰ ਬਦਲਤੀ ਉਹਨਾਂ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਐਮਐਲਏ ਸਾਹਿਬ ਵੀ ਜਦੋਂ ਇੱਥੇ ਆਉਂਦੇ ਨੇ, ਉਹ ਇਹੀ ਦਾਅਵਾ ਕਰ ਜਾਂਦੇ ਨੇ, ਨਾ ਜੀ ਆਹ ਤਾਂ ਹੁਣ ਹਫ਼ਤੇ ਬਾਅਦ ਤੁਹਾਡਾ ਇੱਥੋਂ ਕੰਮ ਸ਼ੁਰੂ ਹੋ ਜਾਣਾ।
ਤੇ
ਬਾਕੀ ਕੋਈ ਐਸੀ ਗੱਲ ਨਹੀਂ, ਕਦੀ ਵੀ ਨਹੀਂ ਕਿਸੇ ਨੇ ਧਿਆਨ ਹੀ ਨਹੀਂ ਕੀਤਾ। ਬਸ ਉਹ ਮੁਹੱਲੇ ਦੇ ਵਿੱਚ ਵੋਟਾਂ ਲੈਣ ਵਾਸਤੇ ਜਦੋਂ ਆ ਜਾਂਦੇ ਉਦੋਂ ਦਾਅਵਾ ਕਰ ਜਾਂਦੇ ਨੇ।
ਹੁਣ ਜਿਵੇਂ ਕਿ ਐਮਸੀ ਦੇ ਚੁਣਾਵ ਆ ਰਹੇ ਹੈ, ਤੇ ਹੁਣ ਤੁਹਾਡਾ ਕੀ ਰਹੇਗਾ?
ਹਾਂਜੀ,
ਤੁਸੀਂ ਐਮਸੀ ਦੇ ਚੁਣਾਵਾਂ 'ਚ ਵੋਟ ਲੈ ਕੇ ਚਲੇ ਜਾਂਦੇ ਤੇ ਉਸ ਤੋਂ ਬਾਅਦ ਤੁਹਾਡਾ ਕੰਮ ਨਹੀਂ ਹੁੰਦਾ। ਹੁਣ ਤੁਹਾਡਾ ਪਹਿਲਾ ਕੀ ਪ੍ਰਸ਼ਨ ਰਹੇਗਾ, ਜਿਹੜਾ ਉਮੀਦਵਾਰ ਚੁਣ ਕੇ ਆਏਗਾ ਉਹਨੂੰ ਕੀ ਤੁਸੀਂ?
ਪਹਿਲ ਦੇ ਆਧਾਰ ਤੇ ਤਾਂ ਅਸੀਂ ਉਹਨੂੰ ਇਹੀ ਕਹਾਂਗੇ ਵੀ ਇਹ ਦੇਖੋ, ਜਿਹੜੀ ਤੁਸੀਂ ਹਰ ਵਾਰੀ ਦਾਅਵੇ ਕਰਕੇ ਚਲੇ ਜਾਂਦੇ ਹੋ ਵੀ ਇਹ ਤੁਹਾਡੀ ਸੜਕ ਬਣੂਗੀ, ਸਾਡੀ ਦੋਨੇ ਸਾਈਡਾਂ ਤੇ ਸੜਕ ਨਹੀਂ ਬਣੀ ਅਜੇ ਤੱਕ।
ਠੀਕ ਹੈ ਜੀ।
ਹਾਂਜੀ, ਇਹੀ ਦਾਅਵਾ ਰਹਿੰਦਾ ਕਿ ਨਾ ਜੀ ਬਸ ਹੁਣ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕੰਮ ਸ਼ੁਰੂ ਹੋ ਜਾਏਗਾ। ਅਸੀਂ ਮੇਰੇ ਖਿਆਲ ਘੱਟੋ ਘੱਟ ਕਈ ਵਾਰੀ ਆਪਣੇ ਪੱਲਿਓਂ ਮਟੀਰੀਅਲ ਇਹ ਇਕੱਠਾ ਕਰਕੇ ਜਿਹੜੇ ਟੋਏ ਨੇ ਆਪ ਭਰਾਏ ਨੇ, ਔਰ ਅਖਬਾਰਾਂ ਵਿੱਚ ਵੀ ਦਿੰਦੇ ਰਹੇ ਹਾਂ, ਖਬਰਾਂ ਵੀ ਲੱਗਦੀਆਂ ਨਹੀਂ ਨੇ, ਐਸਡੀਓ ਨਾਲ ਵੀ ਗੱਲ ਹੁੰਦੀ ਹੈ, ਇਹੀ ਗੱਲ ਹੁੰਦੀ ਹੈ ਜੀ ਬਸ ਰੋਡ ਗਲੀਆਂ ਪੈ ਜਾਣ ਜੀ। ਰੋਡ ਗਲੀਆਂ ਕਿੱਥੇ, ਸਾਡੇ ਵਾਲੇ ਪਾਸੇ ਤੇ ਇਧਰ ਧਿਆਨ ਹੀ ਨਹੀਂ ਕੋਈ ਦੇ ਰਿਹਾ। ਰੋਡ ਗਲੀਆਂ ਜੇ ਪਾਉਂਦੇ ਨੇ ਤੇ ਉਹ ਜੇ ਪੀਡਬਲਯੂਡੀ ਵਾਲਿਆਂ ਨੂੰ ਕਹਿੰਦੇ ਤੇ ਉਹ ਕਹਿੰਦੇ ਨਗਰ ਕੌਂਸਲ ਵਾਲਿਆਂ ਦੀ ਜਗ੍ਹਾ, ਜੇ ਨਗਰ ਕੌਂਸਲ ਵਾਲਿਆਂ ਨੂੰ ਕਹਿੰਦੇ ਉਹ ਪੀਡਬਲਯੂਡੀ ਵਾਲਿਆਂ ਦੀ ਜਗ੍ਹਾ। ਤੇ ਅਸੀਂ ਇਹਦਾ ਮਤਲਬ ਕੋਈ ਟੈਕਸ ਨਹੀਂ ਦਿੰਦੇ? ਇਹ ਜਿੰਨੇ ਦੁਕਾਨਦਾਰ ਨੇ, ਮਹੱਲਾ ਨਿਵਾਸੀ ਨੇ, ਜਿੰਨੇ ਵੀ ਆ, ਅਸੀਂ ਵੀ ਟੈਕਸ ਪੇਡ ਕਰਦੇ ਹਾਂ। ਸਾਡੇ ਕੋਲੋਂ ਟੈਕਸ ਤਾਂ ਲੈ ਲੈਂਦੇ ਤੇ ਇਹ ਸੜਕ ਵੱਲ ਕੋਈ ਧਿਆਨ ਨਹੀਂ ਕਰਨਾ ਕਿਸੇ ਨੇ।
ਜਿਵੇਂ ਕਿ ਤੁਸੀਂ ਇਹ ਲੋਕਾਂ ਦੇ ਵਿਚਾਰ ਸੁਣ ਰਹੇ ਹੋ, ਇਹ ਉਰੇ ਦੁਕਾਨਾਂ ਕਰਦੇ ਆ, ਇਹਨਾਂ ਦੁਕਾਨਦਾਰਾਂ ਦਾ ਹਾਲ ਤੁਸੀਂ ਦੇਖ ਪਾ ਰਹੇ ਹੋ। ਕਰੋੜਾਂ ਰੁਪਇਆ ਗ੍ਰਾਂਟਾਂ ਦੇ ਨਗਰ ਕੌਂਸਲ ਨੂੰ ਆਉਂਦਾ। ਟਾਊਨ ਦੇ ਵਿੱਚ ਤਾਂ ਵਿਕਾਸ ਹੋ ਰਿਹਾ, ਕਿਤੇ ਨਾ ਕਿਤੇ ਇਹ ਲੋਕਾਂ ਦਾ ਕਹਿਣਾ ਇਹ ਹੈ ਕਿ ਉਰੇ ਵਿਕਾਸ ਦੀ ਬਹੁਤ ਕਮੀ ਹੈ। ਅਸੀਂ ਜੋ ਤੁਹਾਨੂੰ ਦਿਖਾ ਰਹੇ ਹਾਂ, ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਹੈ। ਭਾਜੀ, ਕਿੰਨੇ ਕੁ ਟਾਈਮ ਤੋਂ ਤੁਸੀਂ ਉਰੇ ਦੁਕਾਨ ਕਰ ਰਹੇ ਹੋ?
ਸਰ, ਅਸੀਂ ਤਾਂ ਅ, ਜੰਮਦੇ ਹੀ ਇੱਥੋਂ ਬੈਠੇ ਆ।
ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਉਹਦਾ ਹਾਲ ਦੇਖ ਰਹੇ ਹੋ, ਵੈਸੇ ਤਾਂ ਸ਼ਹਿਰ ਦੇ ਵਿੱਚ ਬੜੇ ਵਿਕਾਸ ਦੇ ਕੰਮ ਹੋ ਰਹੇ ਹੈ, ਕਰੋੜਾਂ ਰੁਪਏ ਲਾਇਆ ਜਾ ਰਿਹਾ ਹੈ, ਤੇ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਨਹੀਂ ਪੈਸਾ ਲੱਗ ਰਿਹਾ?
ਸਰ, ਸਾਡਾ ਵਿਕਾਸ ਤਾਂ ਆਹੀ ਹੈ, ਤੁਸੀਂ ਦੇਖ ਲਓ ਖੱਡੇ ਕਿੰਨੇ ਪਏ ਹੈ। ਉਹ ਪਰਲੀ ਸਾਈਡ ਤੇ ਵਿਕਾਸ ਹੋਈ ਜਾਂਦਾ, ਉੱਧਰ ਹੋਈ ਜਾਂਦਾ, ਸਾਡੇ ਵਾਲੀ ਸਾਈਡ ਦਾ ਆਹੀ ਵਿਕਾਸ ਹੈ। ਦੇਖੋ ਆ ਸਾਰਾ ਉਹੀ ਹੈ।
ਫਾਟਕ ਤੱਕ ਸੜਕ ਅਸੀਂ ਸੋਚਿਆ ਵੀ ਚਲੋ ਸਾਡਾ ਹੁਣ ਇਹ ਸਾਡੀ ਵੀ ਵਾਰੀ ਆ ਜਾਏਗੀ। ਫਾਟਕ ਤੱਕ ਸੜਕ ਬਣੀ ਹੈ। ਇਹ ਜਿਹੜੀ ਰੋਡ ਹੈ, ਰੋਸ਼ਨ ਕਲੋਨੀ ਵਾਲੀ ਰੋਡ ਹੈ, ਇੱਥੇ ਸਾਰੀ ਸੜਕ ਬਣ ਗਈ, ਟਾਈਲਾਂ ਲੱਗ ਗਈਆਂ ਉੱਥੇ। ਇੱਥੇ ਹਾਲ ਇਹ ਬੁਰਾ ਹਾਲ ਹੈ, ਤੁਸੀਂ ਹਾਲ ਦੇਖ ਲਓ। ਸਾਨੂੰ ਇਹ ਲੱਗਦਾ ਇਹ ਬਿਮਾਰੀ ਫੈਲ ਜਾਏਗੀ।
ਅਸੀਂ ਤੁਹਾਡੇ ਨਾਲ ਫੇਰ ਗੱਲ ਕਰਾਂਗੇ। ਕੁਝ ਕੁਝ ਗੱਡੀਆਂ ਜਿਹੜੀਆਂ ਉਰੇ ਤੋਂ ਨਿਕਲ ਰਹੀਆਂ, ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਕਿੰਨੀ ਕੁ ਮੁਸ਼ਕਲਾਂ ਦੇ ਨਾਲ ਜਿਹੜੀ ਹੈ ਇਹ ਇਹਨਾਂ ਨੂੰ ਉਰੇ ਤੋਂ ਨਿਕਲਣਾ ਪੈਂਦਾ ਹੈ, ਰੋਜ਼ ਦੇ ਆਉਣ ਜਾਣ ਦੇ। ਭਾਜੀ ਅ, ਹੈਪੀ ਜੀ, ਹੈਪੀ ਜੀ, ਕੀ ਹਾਲ ਚਾਲ ਹੈ ਤੁਹਾਡਾ? ਤੁਸੀਂ ਉਰੇ ਤੋਂ ਨਿਕਲੇ ਹੋ, ਕੁਦਰਤੀ ਅਸੀਂ ਖਬਰ ਬਣਾ ਰਹੇ ਸੀਗੇ। ਕੀ ਕਹਿਣਾ ਚਾਹੁੰਦੇ ਤੁਸੀਂ? ਤੁਸੀਂ ਸੜਕ ਤੋਂ ਨਿਕਲੇ ਹੋ, ਕੀ ਤੁਸੀਂ ਹਾਲ ਦੇਖ ਰਹੇ ਹੋ ਸੜਕ ਦਾ? ਵੈਸੇ ਤਾਂ ਵਿਕਾਸ ਦੇ ਕਾਫੀ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਲੱਗ ਰਿਹਾ ਹੈ।
ਮੈਂ ਇੱਕ ਗੱਲ ਇੱਥੇ ਦੇ ਪ੍ਰਸ਼ਾਸਨ ਨੂੰ ਔਰ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਐਮਐਲਏ ਸਾਹਿਬ, ਤੁਸੀਂ ਐਡੀਆਂ ਐਡੀਆਂ ਡੀਂਗਾਂ ਮਾਰ ਰਹੇ ਹੋ ਵੀ ਰਾਜਪੁਰਾ ਪਿੰਕ ਸਿਟੀ ਬਣਾਤਿਆ, ਰਾਜਪੁਰਾ ਅੱਜ ਪੂਰਾ ਵਿਕਾਸ ਪੱਖੋਂ ਪੰਜਾਬ ਦਾ ਮੋਹਰੀ ਹੈ। ਆ ਘੱਟੋ ਘੱਟ ਤੁਸੀਂ ਅੱਜ ਜਿਹੜਾ ਓਵਰਬ੍ਰਿਜ ਹੈ, ਜਿਹੜਾ ਪੁਰਾਣੇ ਰਾਜਪੁਰੇ ਵਾਲੇ ਪਾਸੇ ਜਿਹੜਾ ਓਵਰਬ੍ਰਿਜ ਪਾਸੇ ਥੱਲੇ ਮਾਰਕੀਟ ਹੈ, ਅਸੀਂ ਹੁਣ ਇਲੈਕਸ਼ਨ ਹੈ ਮਾਰਕੀਟ ਕਮੇਟੀ ਦੇ ਮਿਊਨਿਸਪਲ ਕਾਰਪੋਰੇਸ਼ਨ ਦੀ, ਅਸੀਂ ਆਪਣੇ ਵਰਕਰਾਂ ਨਾਲ ਮੀਟਿੰਗ ਕਰਦੇ ਆ ਰਹੇ ਹਾਂ। ਮੈਂ ਪਰਸੋਂ ਵੀ ਆਇਆ ਸੀਗਾ, ਪਰਸੋਂ ਵੀ ਇੱਕ ਬਜ਼ੁਰਗ ਸਾਡਾ ਤੇ ਇੱਕ ਜੋੜਾ ਉੱਥੇ ਗਿਰਿਆ ਹੋਇਆ ਸੀਗਾ। ਹੁਣ ਫੇਰ ਉਹ ਦੇਖੋ ਬੱਚੇ ਤੇ ਇੱਕ ਬਜ਼ੁਰਗ ਉੱਥੇ ਸਲਿੱਪ ਹੋ ਕੇ ਗਿਰਿਆ। ਇਹ ਮਾਰਕੀਟ ਤਾਂ ਪਹਿਲਾਂ ਹੀ ਓਵਰਬ੍ਰਿਜ ਨੇ ਖਤਮ ਕਰੀ ਵੀ ਹੈ। ਔਰ ਇੱਥੇ ਹਾਲ ਦੇਖੋ, ਇੱਥੇ ਆ ਕੇ ਕੋਈ ਅ, ਗੱਡੀਆਂ ਜਾਂ ਮੋਟਰਸਾਈਕਲ ਦਾ ਆਣਾ ਦੂਰ ਦੀ ਗੱਲ ਹੈ, ਕੋਈ ਪੈਦਲ ਵੀ ਨਹੀਂ ਜਾਂ ਕੋਈ ਰਕਸ਼ੇ ਤੇ ਜਾਂ ਕੁਝ ਕਿਸੇ ਚੀਜ਼ ਤੇ ਲੰਘ ਨਹੀਂ ਸਕਦਾ। ਇਸ ਕਰਕੇ ਇਹਦੇ ਵੱਲ ਵੀ ਧਿਆਨ ਦਿਆ ਵਾ ਜਾਵੇ। ਜਿਹੜਾ ਇਹ ਵਿਕਾਸ ਦਾ ਅੱਜ ਬੁਰਾ ਹਾਲ ਹੈ, ਇੱਥੇ ਦੇਖੋ ਸੜਕਾਂ ਦਾ, ਇਹ ਮਾਰਕੀਟ ਦੇ ਵਿੱਚ ਅੱਜ ਕੋਈ ਜਿਹੜੀਆਂ ਨਾ ਦੁਕਾਨਾਂ, ਕੋਈ ਇੱਥੇ ਕੋਈ ਸਮਾਨ ਨਹੀਂ ਲੈਣ ਆ ਰਿਹਾ। ਇਹ ਪਹਿਲਾਂ ਹੀ ਲੋਕਡਾਊਨ ਦੇ ਵਿੱਚ ਦੇਖੋ ਅ, ਕਰੋਨਾ ਦੀ ਮਹਾਮਾਰੀ ਹੈ ਜਦੋਂ, ਉਦੋਂ ਇਹ ਅ, ਬੜਾ ਤਕੜਾ ਨੁਕਸਾਨ ਹੋਇਆ ਹੈ। ਤੇ ਇਹ ਜਿਹੜੀ ਮਾਰਕੀਟ ਹੈ ਪਹਿਲਾਂ ਹੀ ਅ, ਮ, ਖਤਮ ਹੋਈ ਪਈ ਹੈ ਤੇ ਇੱਥੇ ਆਹ ਦੇਖੋ ਹੁਣ ਇੱਥੇ ਵੜਨ ਹੀ ਨਹੀਂ, ਮੀਂਹ ਦਾ ਬੁਰਾ ਹਾਲ ਹੈ ਜਿੱਥੇ ਬਹੁਤ ਬੁਰਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਪਿੱਛੇ ਜਾਮ ਲੱਗਿਆ ਹੈ। ਹੈਪੀ ਜੀ, ਤੁਸੀਂ ਚਲੋ। ਇਹ ਸੀਗੇ ਅ, ਭਾਜਪਾ ਨੂੰ ਰਿਪਰੈਜ਼ੈਂਟ ਕਰਦੇ ਹੈ ਅ, ਜਰਨੈਲ ਸਿੰਘ ਹੈਪੀ ਜੀ, ਤੇ ਕੁਦਰਤੀ ਉਰ ਤੋਂ ਨਿਕਲ ਰਹੇ ਸੀ, ਆਪਾਂ ਇਹਨਾਂ ਨਾਲ ਵੀ ਗੱਲ ਕੀਤੀ ਹੈ ਕਿਉਂਕਿ ਸੜਕ ਤੋਂ ਨਿਕਲ ਰਹੇ ਸੀਗੇ। ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਤੱਕ ਤੁਸੀਂ ਦੇਖੋਗੇ ਸੜਕ ਸਾਰੀ ਟੁੱਟੀ ਹੋਈ ਹੈ। ਕੈਮਰਾਮੈਨ ਦਿਖਾਣਗੇ ਦੂਰ ਦੂਰ ਤੱਕ। ਆਪਾਂ ਫਿਰ ਅ, ਜਿਹੜੇ ਉਰੇ ਦੁਕਾਨਦਾਰ ਖੜੇ ਆ, ਕੁਝ ਹੋਰ ਦੁਕਾਨਦਾਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋ ਦੂਰ ਦੂਰ ਤੱਕ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ। ਤੇ ਆਪਣੇ ਨਾਲ ਹੋਰ ਵੀ, ਹਾਂ, ਤੁਸੀਂ ਕੁਝ ਕਹਿ ਰਹੇ ਸੀਗੇ, ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿ ਰਿਹਾ ਸੀ ਜੀ, ਜਿਸ ਤਰ੍ਹਾਂ ਇਹ ਗੰਦਗੀ ਫੈਲੀ ਹੋਈ ਹੈ, ਇਹ ਗੰਦਗੀ ਨਾਲ ਬਿਮਾਰੀਆਂ ਨਹੀਂ ਫੈਲਣਗੀਆਂ? ਬਿਮਾਰੀਆਂ ਫੈਲਣਗੀਆਂ ਤੇ ਸਵੇਰੇ ਸ਼ਾਮ ਇੰਨੀ ਬਦਬੂ ਆਉਂਦੀ ਹੈ ਵੀ ਤੁਹਾਨੂੰ ਕੁਝ ਦੱਸ ਨਹੀਂ ਸਕਦੇ। ਸਾਰੀ ਸੜਕਾਂ ਬਣ ਗਈਆਂ। ਇੱਕ ਪਿਛਲੇ ਤੁਸੀਂ ਆ ਰੋਸ਼ਨ ਕਲੋਨੀ ਵਾਲੀ ਰੋਡ ਦੇਖ ਲਓ, ਬਿਲਕੁਲ ਵਧੀਆ ਟਾਈਲਾਂ ਲੱਗ ਗਈਆਂ ਉੱਥੇ। ਇਹ ਫਾਟਕ ਤੱਕ ਇਹ ਰੋਡ ਸਿੱਧੀ ਬਣ ਗਈ ਹੈ।
ਸਾਡੀ ਵਾਰੀ ਨਹੀਂ ਆਈ ਹਾਲੇ ਤੱਕ, ਇਹ ਕਈ ਸਾਲ ਹੋ ਗਏ। ਮੇਰੀ ਮਿਊਜ਼ਿਕ ਸ਼ੋਪ ਹੈ ਸਾਹਮਣੇ, ਠੀਕ ਹੈ ਜੀ।
ਤੁਸੀਂ ਤੁਸੀਂ ਨਗਰ ਕੌਂਸਲ ਨੂੰ ਮਿਲੇ ਜਾ ਕੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ?
ਸਾਡੀ ਅਸੀਂ ਬਹੁਤ ਵਾਰੀ ਕਿਹਾ ਜੀ, ਬਹੁਤ ਵਾਰੀ ਕਿਹਾ, ਕੋਈ ਸੁਣਵਾਈ ਨਹੀਂ ਹੁੰਦੀ। ਕਰਾਂਗੇ ਜੀ, ਹੁਣ ਵਾਰੀ ਆਊਗੀ, ਤੁਹਾਡੀ ਵਾਰੀ ਆ ਜਾਊਗੀ। ਸਾਡਾ ਇੱਥੇ ਨਾਲ ਹੀ ਸ਼ਰਮਾ ਬੈਠਿਆ ਕਾਂਗਰਸ ਦਾ ਲੀਡਰ ਜੀ,
ਮੇਰੇ ਮੇਰੇ ਖਿਆਲ ਨਾਲ ਤੁਹਾਡਾ ਜਿਹੜਾ ਐਮਸੀ ਹੈਗਾ ਉਹ ਬੀਜੇਪੀ ਤੋਂ ਬਿਲੋਂਗ ਕਰਦੇ ਸੀਗੇ, ਕੰਡੇ ਵਾਲੋਂ, ਜਿਹਨਾਂ ਦੀ ਡੈਥ ਹੋ ਚੁੱਕੀ ਹੈ। ਕਿਆ ਤੁਸੀਂ ਇਹ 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 ਅੱਛਾ, ਉਹ ਕੰਮ ਕਰਾਉਂਦੇ ਸੀ।
ਉਹ ਕੰਮ ਕਰਾਉਂਦੇ ਸੀ ਜੀ, ਉਹ ਕਰਾਉਂਦੇ ਸੀ, ਉਹ ਸੁਣਦੇ ਵੀ ਸੀ।
ਤੁਸੀਂ ਇਹ ਇਹ ਵਜ੍ਹਾ ਤਾਂ ਨਹੀਂ ਸਮਝਦੇ ਵੀ ਕਿਤੇ ਪੱਖਪਾਤ ਵੀ ਕੀਤਾ ਜਾ ਰਿਹਾ?
ਨਹੀਂ ਜੀ, ਨਹੀਂ ਨਹੀਂ, ਕੋਈ ਐਸੀ ਕੋਈ ਗੱਲ ਨਹੀਂ ਹੈਗੀ। ਉਹ ਹੁੰਦੇ ਸੀ, ਕੰਮ ਵੀ ਕਰਾਉਂਦੇ ਸੀ, ਲੇਕਿਨ ਹੋਰ ਇੱਥੇ ਕੋਈ ਕੰਮ ਕਰਨ ਵਾਲਾ ਬੰਦਾ ਨਹੀਂ ਰਿਹਾ, ਬਿਲਕੁਲ ਡੈਡ ਹੈ।
ਅੱਛਾ, ਤੁਸੀਂ ਤੁਸੀਂ ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ ਸਾਰਾ?
ਇਸ ਤਰ੍ਹਾਂ ਹੈ ਜੀ, ਪਹਿਲਾਂ ਤਾਂ ਛੱਡੋ ਤੁਸੀਂ, ਪਹਿਲਾਂ ਮਹਾਤਮਾ ਗਾਂਧੀ ਜੀ ਨੂੰ ਆਪਾਂ ਆਪਾਂ ਰਾਸ਼ਟਰਪਿਤਾ ਮੰਨਦੇ ਆ, ਉਹਨਾਂ ਦੀ
ਰਾਸ਼ਟਰਪਿਤਾ ਉਹਨਾਂ ਦੇ ਉਹ
ਮੰਨਦੇ ਨਹੀਂ ਜੀ, ਹੈ ਉਹ ਉਹ
ਤਸਵੀਰ ਦੇਖੋ,
ਹੈ
ਰਾਸ਼ਟਰਪਿਤਾ ਹੀ ਹੈ ਜੀ।
ਹਾਂ, ਰਾਸ਼ਟਰਪਿਤਾ ਜੀ ਹੈਗੇ ਆ ਕਹਿੰਦੇ ਆ ਨਾ ਆਪਾਂ, ਤੇ ਉਹਨਾਂ ਦੀ ਤਸਵੀਰ ਲੱਗੀ ਪਈ ਆ।
ਉਹਨਾਂ ਦੇ ਚਰਨਾਂ ਜੀ ਦੇਖੋ ਗੰਦ ਗੁੰਦ ਸੁੱਟਿਆ।
ਉਹਨਾਂ ਦੀ ਤਸਵੀਰ ਨੂੰ ਆਪਾਂ ਹਾਰ ਤਾਂ ਪਹਿਨਾ ਨਹੀਂ ਸਕਦੇ, ਤੇ ਲੋਕਾਂ ਦੇ ਆ ਦੇਖੋ ਕਿ ਵੀ ਕਬਾੜ ਦੇ ਕੂੜੇ ਦੇ ਢੇਰ ਲਾਏ ਹੋਏ ਆ।
ਕੀ ਕਹਿਣਾ ਚਾਹੋਗੇ ਨਗਰ ਕੌਂਸਲ ਨੂੰ ਤੁਸੀਂ?
ਵੀ ਨਗਰ ਕੌਂਸਲ ਨੂੰ ਕਹੇ ਵੀ ਸਾਡਾ ਸੁਧਾਰ ਕਰਨ, ਕੂੜਾ ਚੱਕਣ ਕਿਉਂ ਨਹੀਂ ਆਉਂਦੇ? ਹੁਣ ਅਹ, ਦੋ ਦਿਨ ਹੋਏ ਆ, ਤਿੰਨ ਦਿਨ ਪਹਿਲਾਂ ਉਹਨਾਂ ਨੇ ਚੱਕਿਆ ਸੀ, ਅੱਠ ਦਸ ਦਿਨ ਉਰੇ ਕੂੜਾ ਪਿਆ ਰਿਹਾ। ਮੈਸੇਜ ਭੇਜਦੇ ਰਹੇ ਆ, ਫੋਨ ਕਰਦੇ ਰਹੇ ਆ, ਫਿਰ ਜਾ ਕੇ ਕਿਧਰੇ ਅੱਠ ਦਸ ਦਿਨਾਂ ਬਾਅਦ ਉਹਨਾਂ ਨੇ ਕੂੜਾ ਇੱਥੋਂ ਚੱਕਿਆ। ਬਾਕੀ ਹੁਣ ਵੀ ਤੁਸੀਂ ਦੇਖ ਸਕਦੇ ਹੋ, ਲਾਈਵ ਦੇਖ ਸਕਦੇ ਹੋ ਆਪਣਾ ਵੀ ਕੂੜਿਆਂ ਦੇ ਅੰਬਾਰ ਲੱਗੇ ਪਏ ਆ।
ਬਿੱਟੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹ ਜੋ ਸਾਰਾ?
ਸੰਦੀਪ ਜੀ, ਗੱਲ ਇਹ ਹੈ ਵੀ ਰੋਡ ਦੇ ਉੱਪਰ ਗੰਦ ਆਇਆ ਪਿਆ, ਡੰਪ ਪੂਰੇ ਕੋਈ ਹੈ ਨਹੀਂਗਾ। ਹਾਲਾਤ ਇੰਨੇ ਮਾੜੇ ਆ, ਚਿੱਕੜ ਪੂਰਾ, ਬੁਰੀ ਹਾਲਤ ਹੋਈ ਪਈ ਉਰੇ ਤਾਂ। ਜਿਹਨੂੰ ਮਰਜ਼ੀ ਕਹਿ ਲਓ, ਕੋਈ ਸੁਣਵਾਈ ਨਹੀਂ ਹੈਗੀ, ਕੋਈ ਸੁਣਨ ਵਾਲਾ ਹੈ ਨਹੀਂ। ਇੱਕ ਹੈਗਾ ਸੀ ਜਿਹੜਾ ਸੁਣਨ ਵਾਲਾ, ਹਰਦੇਵ ਸਿੰਘ, ਉਹ ਸਾਨੂੰ ਛੱਡ ਕੇ ਚਲਾ ਗਿਆ। ਸਾਡੀ ਤਾਂ ਮਾਰਕੀਟ ਯਤੀਮ ਹੋ ਗਈ ਹੈ ਸਾਰੀ। ਜਦ ਤੱਕ ਉਹ ਜਿੰਦਾ ਸੀ ਤਾਂ ਮਾੜਾ ਮੋਟਾ ਕਰੀ ਜਾਂਦਾ ਸੀ ਟਾਪਨ, ਹੁਣ ਤਾਂ ਯਤੀਮ, ਸਾਰੀ ਮਾਰਕੀਟ ਯਤੀਮ ਹੈ ਸਾਡੀ।
ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਉਰੇ ਦੇ ਜਿਹੜੇ ਪਾਰਸ਼ਦ ਸੀਗੇ ਹਰਦੇਵ ਸਿੰਘ ਕੰਡੇ ਵਾਲਾ, ਉਹਨਾਂ ਜਦ ਤੱਕ ਉਹ ਰਹੇ ਹੈ ਉਰੇ ਵਿਕਾਸ ਦੇ ਕੰਮ ਚੱਲਦੇ ਰਹੇ ਹੈ, ਲੇਕਿਨ ਜਦ ਉਹਨਾਂ ਦੀ ਡੈਥ ਹੋ ਚੁੱਕੀ ਹੈ ਉਸ ਤੋਂ ਬਾਅਦ ਉਰੇ ਵਿਕਾਸ ਦੇ ਕੰਮ ਬਿਲਕੁਲ ਹੀ ਰੁਕ ਚੁੱਕੇ ਹੈ, ਕਿਉਂਕਿ ਹਰਦੇਵ ਸਿੰਘ ਕੰਡੇ ਵਾਲਾ ਚਾਹੇ ਵਿਪਕਸ਼ ਦੇ ਵਿੱਚ ਬੈਠੇ ਸੀ ਲੇਕਿਨ ਉਹਨਾਂ ਨੂੰ ਕੰਮ ਕਰਾਉਣਾ ਚੰਗੀ ਤਰ੍ਹਾਂ ਆਂਦਾ ਸੀਗਾ, ਚਾਹੇ ਉਹ ਰੋਲਾ ਪਾ ਕੇ ਕਰਾਉਣ ਚਾਹੇ ਉਹ ਪਿਆਰ ਨਾਲ ਕਰਾਉਣ, ਉਹ ਵਾਰਡ ਦੇ ਲੋਕਾਂ ਵਾਸਤੇ ਕੰਮ ਕਰਵਾਉਂਦੇ ਸੀਗੇ। ਮੈਂ ਆਖਿਰ ਦੇ ਵਿੱਚ ਇਹ ਖਬਰ ਖਤਮ ਕਰਾਂਗਾ, ਤੁਹਾਨੂੰ ਪਹਿਲਾਂ ਇੱਕ ਵਾਰੀ ਫੇਰ ਦਿਖਾਵਾਂਗਾ ਕਿ ਰਾਸ਼ਟਰੀ ਪਿਤਾ ਰਾਸ਼ਟਰੀ ਪਿਤਾ ਮਹਾਤਮਾ ਗਾਂਧੀ ਦੀ ਫੋਟੋ ਦੀ ਕਿੰਨੀ ਬੇਕਦਰੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਅਫਸਰ ਸਾਹਿਬਾਨ ਜੇ ਇਸ ਚੀਜ਼ ਨੂੰ ਦੇਖ ਰਿਹਾ ਤਾਂ ਉਹ ਜ਼ਰੂਰ ਦੇਖੇ। ਇਹ ਰਾਜਪੁਰਾ ਦਾ ਕਾਲਕਾ ਰੋਡ ਹੈ, ਪੁਲ ਦੇ ਥੱਲੇ ਓਵਰਬ੍ਰਿਜ ਬਣਿਆ ਹੈ, ਉਹਦੇ ਥੱਲੇ ਇਹ ਹਾਲਤ ਹੈ ਜੋ ਇਹ ਤੁਸੀਂ ਦੇਖ ਪਾ ਰਹੇ ਹੋ। ਗੰਦਗੀ ਗੰਦਗੀ ਦੇ ਢੇਰ ਲੱਗੇ ਹੋਏ ਹੈ। ਸੜਕ, ਚਲੋ ਸੜਕ ਬਜਟ ਦੇ ਹਿਸਾਬ ਦੇ ਨਾਲ ਸ਼ਾਇਦ ਨਾ ਬਣੀ ਹੋਵੇ, ਲੇਕਿਨ ਕਿਤੇ ਨਾ ਕਿਤੇ ਨਗਰ ਕੌਂਸਲ ਦਾ ਇਹ ਫਰਜ਼ ਬਣਦਾ ਹੈ ਕਿ ਇਹ ਘੱਟ ਤੋਂ ਘੱਟ ਗੰਦਗੀ, ਜਿਹੜੀ ਗੰਦਗੀ ਤੋਂ ਲੋਕਾਂ ਨੂੰ ਨਿਜਾਤ ਦਿਵਾਵੇ, ਇਹ ਗੰਦਗੀ ਨੂੰ ਉਰ ਤੋਂ ਚੱਕੇ। ਮੈਂ ਸੰਦੀਪ ਚੌਧਰੀ ਤੁਹਾਨੂੰ ਬੇਨਤੀ ਕਰਾਂਗਾ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੱਕ ਇਹ ਸਾਰੀ ਫੁਟੇਜ ਪਹੁੰਚ ਸਕੇ ਤੇ ਇਨ ਦੁਕਾਨਦਾਰਾਂ ਦਾ ਜੋ ਵੋਟ ਪਾਉਂਦੇ ਆ, ਜੋ ਆਪਣਾ ਨੁਮਾਇੰਦਾ ਚੁਣਦੇ ਆ, ਘੱਟ ਤੋਂ ਘੱਟ ਉਹਨਾਂ ਨੂੰ ਆਪਣੀ ਵੋਟ ਦਾ ਪੂਰਾ ਅਧਿਕਾਰ ਮਿਲੇ ਤੇ ਉਹਨਾਂ ਨੂੰ ਵਿਕਾਸ ਤੋਂ ਪੱਖੀ ਇਹ ਸਭ ਤੋਂ ਪਹਿਲਾਂ ਵਿਕਾਸ ਜਿਹੜਾ ਨਗਰ ਕੌਂਸਲ ਉਰੇ ਕਰਾਵੇ। ਰਾਜਪੁਰਾ ਤੋਂ ਕੈਮਰਾਮੈਨ ਲਲਿਤ ਕੁਮਾਰ ਦੇ ਨਾਲ media person Sandeep Chaudhary, News eighty nine Punjab.